ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab, ਮੈਂ ਹਾਂ ਤੁਹਾਡਾ ਸੁਨੀਲ ਗੋਇਲ। ਤੁਸੀਂ ਦੇਖਿਆ ਕਿ ਜਿੱਦਾਂ ਕਿ ਪੂਰੇ ਭਾਰਤ ਦੇ ਵਿੱਚ ਅੱਜ ਹੋਲੀ ਦਾ ਤਿਉਹਾਰ ਮਨਾ ਰਹੇ। ਇਸ ਵਕਤ ਅਸੀਂ ਕਪੂਰਥਲਾ ਦੇ ਮੰਡੀ ਦੇ ਵਿੱਚ ਹਾਂ, ਜਿੱਥੇ ਕਿ ਦੇਖੋ ਕਿੰਨੇ ਜਿਹੜੇ ਕਿ ਯੰਗ ਜਨਰੇਸ਼ਨ ਆ ਔਰ ਹੋਲੀ ਦਾ ਤਿਉਹਾਰ ਜਿਹੜਾ ਕਿ ਬੜੀ ਧੂਮਧਾਮ ਮਨਾ ਰਹੇ। ਇਹ ਜਿਹੜੇ ਕਿ ਭਗਤ ਆ, ਬਹੁਤ ਜ਼ਿਆਦਾ ਰਾਧੇ ਕ੍ਰਿਸ਼ਨ ਦੇ ਭਗਤ ਇਹ ਹੋਲੀ ਦਾ ਤਿਉਹਾਰ ਮਨਾ ਰਹੇ ਨੇ ਕਪੂਰਥਲਾ ਦੇ। ਅਸੀਂ ਅਕਸ਼ੀ ਜੀ, ਕੀ ਨਾਮ ਹੈਗਾ? ਜਿਹੜਾ ਕਿ ਹੋਲੀ ਦਾ ਤਿਉਹਾਰ ਆ, ਕਿਉਂ ਮਨਾਇਆ ਗਿਆ?
ਇਹ ਜੀ ਜਦੋਂ ਹੋਲਿਕਾ ਦਹਨ ਹੋਇਆ ਸੀਗਾ, ਉਸ ਤੋਂ ਬਾਅਦ ਤੋਂ ਇੱਕ ਰੀਤ ਬਣ ਗਈ। ਇਹ ਵੈਸੇ ਵੀ ਇੱਕ ਬਹੁਤ ਹੀ ਆਪਸੀ ਮੇਲ ਮਿਲਾਪ ਵਾਲਾ ਤਿਉਹਾਰ ਹੈਗਾ। ਸਾਰੇ ਆਪਣੇ ਮਨ ਮੁਟਾਵ ਮਿਟਾ ਕੇ ਇਸ ਨੂੰ ਸਾਰੇ ਇਕੱਠੇ ਖੇਡਦੇ ਆ। ਹੁਣ ਦੇਖ ਰਹੇ ਹੋ ਤੁਸੀਂ, ਸਾਰੇ ਧਾਰਮਿਕ ਪ੍ਰਵਿਰਤੀ ਵਿੱਚ ਆ ਚੁੱਕੇ ਹੋਏ ਹੈ, ਤੁਸੀਂ ਸੁਣ ਸਕਦੇ ਹੋ।
ਕਿੰਨਾ ਚਿਰ ਹੋ ਗਿਆ ਤੁਹਾਨੂੰ, ਕਿੰਨਾ ਚਿਰ ਹੋ ਗਿਆ ਹੋਲੀ ਮਨਾਉਂਦੇ?
ਬਚਪਨ ਤੋਂ ਹੀ ਮਨਾਉਂਦੇ ਆ ਰਹੇ ਆ ਜੀ।
ਇਹ ਦੇਖੋ ਸਾਡਾ ਜਿਹੜਾ ਕਿ ਛੋਟਾ ਜਿਹਾ ਬੱਚਾ ਵਾ, ਇਹ ਵੀ ਹੋਲੀ ਦਾ ਤਿਉਹਾਰ ਮਨਾ। ਬੇਟਾ, ਕੀ ਨਾਮ ਹੈ? ਤੁਸੀਂ ਵੀ ਹੋਲੀ ਖੇਡ ਰਹੇ ਹੋ? ਓਕੇ, ਕਿਹਨਾਂ ਨੇ ਖੇਡੀ ਹੋਲੀ? ਉਹ ਦੇਖੋ, ਇਹ ਵਿਚਾਰਾ ਛੋਟਾ ਜਿਹਾ ਬੱਚਾ ਵੀ ਹੋਲੀ ਦਾ ਤਿਉਹਾਰ ਮਨਾ ਰਿਹਾ। ਗੱਲਬਾਤ ਸਭ ਦੇਖੋ ਕਿਸ ਤਰ੍ਹਾਂ ਰਾਧੇ ਕ੍ਰਿਸ਼ਨ ਦੇ ਜਿਹੜੇ ਕਿ ਜਾਪ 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 ਲੱਗ ਰਹੇ। ਭਾਜੀ, ਕੀ ਨਾਮ ਹੈਗਾ ਤੁਹਾਡਾ? ਕਿਸ ਤਰ੍ਹਾਂ ਅੱਜ ਕਿੱਦਾਂ ਦਾ ਮਜ਼ਾ ਆ ਰਿਹਾ ਹੋਲੀ ਦਾ?
ਆਜ ਰੰਗ ਬਰਸ, ਬਹੁਤ ਮਜ਼ਾ ਆ ਰਿਹਾ ਜੀ। ਸਾਰੇ ਵਰਿੰਦਾਵਨ ਦੇ ਰੰਗ 'ਚ ਰੰਗੇ ਹੋਏ ਆ।
ਜਿਸ ਤਰ੍ਹਾਂ ਕਿ ਮਥੁਰਾ ਵਰਿੰਦਾਵਨ ਦੇ ਵਿੱਚ ਵੀ ਹੋਲੀ ਦਾ ਤਿਉਹਾਰ ਜਿਹੜਾ ਕਿ ਮਨਾਇਆ ਜਾਂਦਾ, ਸਾਡੇ ਜਿਹੜੇ ਕਿ ਰਾਧੇ ਕ੍ਰਿਸ਼ਨ ਦੇ ਭਗਤ ਵੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੂੰਗਾ ਜੇ ਹੋਲੀ ਦਾ ਤਿਉਹਾਰ ਮਨਾ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕਿੰਨਾ ਚਿਰ ਹੋ ਗਿਆ ਮਨਾਉਂਦੇ?
ਕੋਈ ਪਤਾ ਨਹੀਂ ਕਦ ਦੇ ਮਨਾਉਂਦੇ ਆ ਜੀ। ਹੋਲੀ ਹੋਲੀ ਹੈ, ਵਰਿੰਦਾਵਨ ਧਾਮ ਦੀ ਇੱਕ ਹੋਲੀ ਹੈ। ਠੀਕ ਹੈ ਜੀ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ, ਹੋਲੀ ਕੇ ਰਸੀਆ ਕੀ ਜੈ।
ਰਾਧੇ ਕ੍ਰਿਸ਼ਨ ਦਾ ਜਾਪ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ? ਉਹ ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਹੁੰਦੇ ਹੋ, ਕਿੰਨਾ ਮਜ਼ਾ ਆਉਂਦਾ?
ਸਾਰਾ ਮਜ਼ਾ ਹੀ ਉਹਨਾਂ ਦਾ ਵਾ, ਸ੍ਰਿਸ਼ਟੀ ਉਹਨਾਂ ਦੀ ਹੈ, ਮਜ਼ਾ ਉਹਨਾਂ ਦਾ।
ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਤੁਹਾਨੂੰ ਲੱਗਿਆ ਜੇ ਹੋਲੀ ਦਾ ਤਿਉਹਾਰ ਆ, ਉਹ ਵਰਿੰਦਾਵਨ ਦੇ ਵਿੱਚ ਬਹੁਤ ਅੱਛੀ ਤਰ੍ਹਾਂ
हमारे लिए वृंदावन यही है, बांके बिहारी हमारे बीच में है इस टाइम। जो हमें मस्ती है उसका हम बता नहीं सकते, बयान नहीं कर सकते। हैप्पी होली।
ਵਰਿੰਦਾਵਨ ਗਏ ਹੋ ਕਦੇ?
बहुत, एक बार गई हूँ, दो बार, तो बहुत वहाँ का जो रस है यहाँ पे आज बरस रहा है।
ਤੋ ਦੇਖੋ ਆ ਸਾਡੇ ਨਾਲ ਜਿਹੜਾ ਛੋਟਾ ਬੱਚਾ ਵਾ, ਇਹ ਵੀ ਵਿਚਾਰਾ ਆਪਣੇ ਦਾਦੀ ਨਾਲ, ਦਾਦੂ ਨਾਲ ਹੋਲੀ ਮਨਾ ਰਿਹਾ। ਬੇਟਾ, ਕਿਸ ਤਰ੍ਹਾਂ ਲੱਗ ਰਿਹਾ? ਹੈਲੋ, ਕਿੱਦਾਂ? ਇਹ ਵੀ ਕਹਿੰਦਾ ਰਾਧੇ ਕ੍ਰਿਸ਼ਨ ਹੈਪੀ ਹੋਲੀ। ਸੋ ਮੈਂ ਤੁਹਾਨੂੰ ਸਿੱਧੀਆਂ ਤਸਵੀਰਾਂ ਕਪੂਰਥਲਾ ਦੀ ਮੰਡੀ ਤੋਂ ਦਿਖਾਈਆਂ ਔਰ ਅਸੀਂ ਹੋਰ ਵੀ ਗੱਲ ਕਰਨੀ ਚਾਹਾਂਗੇ। ਇਹ ਕਿਸ ਤਰ੍ਹਾਂ ਲੱਗ ਰਿਹਾ ਜੀ ਤੁਹਾਨੂੰ ਹੋਲੀ ਦਾ ਤਿਉਹਾਰ, ਜਿਵੇਂ ਕਿੰਨਾ ਚਿਰ?
ਬਹੁਤ ਵਧੀਆ ਲੱਗ ਰਿਹਾ ਜੀ ਸਾਰਿਆਂ ਨੂੰ ਹੋਲੀ ਖੇਡ ਕੇ ਜੀ ਅੱਜ।
ਕਿੰਨਾ ਚਿਰ ਹੋ ਗਿਆ?
ਸ਼ੁਰੂ ਤੋਂ ਮਨਾਉਂਦੇ, ਜਦੋਂ ਜਨਮ ਲਿੱਤਾ ਉਦੋਂ ਤੋਂ ਮਨਾਈਦਾ ਜੀ ਹੋਲੀ ਦਾ ਤਿਉਹਾਰ ਤਾਂ।
ਜਦੋਂ ਜਨਮ ਲਿੱਤਾ ਸੀ ਤੁਹਾਨੂੰ ਉਦੋਂ ਯਾਦ ਸੀ ਕਿ ਹੋਲੀ ਕਿੱਦਾਂ ਦੀ ਹੁੰਦੀ?
ਜਿੱਦਾਂ ਸਾਡੇ ਪੇਰੈਂਟਸ ਨੇ ਸਾਨੂੰ ਦੱਸਿਆ ਗਿਆ, ਉੱਦਾਂ ਅਸੀਂ ਮਨਾਉਂਦੇ ਰਹੇ।
ਉਂਗਲ ਫੜ ਕੇ ਫਿਰ ਕਿਹਨੇ ਚੱਲਣਾ ਸਿਖਾਇਆ, ਮਾਂ ਪਿਓ ਨੇ ਸਿਖਾਇਆ ਕਿ ਪ੍ਰਭੂ ਨੇ ਸਿਖਾਇਆ?
ਦੇਖੋ ਜੀ, ਪ੍ਰਭੂ ਨੇ ਵੀ ਸਿਖਾਇਆ ਤੇ ਮਾਂ ਪਿਓ ਨੇ ਸਿਖਾਇਆ। ਇਹ ਤਾਂ ਜੀ ਇੱਕ ਤਰ ਬਰ ਤਰ ਚੱਲਦੀ ਰਹਿੰਦੀ ਹੈ ਜੀ। ਪ੍ਰਭੂ ਨੇ ਮਾਂ ਪਿਓ ਨੂੰ ਸਿਖਾਇਆ, ਮਾਂ ਪਿਓ ਨੇ ਅੱਗੇ ਸਿਖਾਇਆ ਜੀ।
ਸੋ ਇਹ ਮੁੰਡੇ ਦੇ ਬਹੁਤ ਵਧੀਆ ਵਿਚਾਰ। ਇਹ ਤੁਹਾਨੂੰ ਸਿੱਧੀਆਂ ਤਸਵੀਰਾਂ ਹੋਈਆਂ। ਕੈਮਰਾਮੈਨ ਰੂਬੀ ਧਾਮੀ ਨਾਲ ਸੁਨੀਲ ਗੋਗਨਾ, Sky News Punjab, ਕਪੂਰਥਲਾ।